ਹਾਂਜੀ ਸਟੂਡੈਂਟਸ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੂਫੀ ਕਾਵਿ ਧਾਰਾ ਦਾ MCQs ਕਰਾਂਗੇ। ਇਹਦਾ ਥਿਊਰੀ ਪੋਰਸ਼ਨ ਤੁਸੀਂ ਸੂਫੀ ਕਾਵਿ ਧਾਰਾ ਵਾਲੀ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਨਾਇਤ ਦਾ ਸੰਬੰਧ, ਇਹਦਾ ਪਹਿਲਾ ਕੁਐਸਚਨ ਆ, ਨਾਇਤ ਦਾ ਸੰਬੰਧ ਕਿਹਦੇ ਨਾਲ ਹੈ? ਨਾਇਤ ਦਾ ਸੰਬੰਧ ਖੁਦਾ ਨਾਲ। ਕਾਫੀ ਕਿਸ ਪ੍ਰਣਾਲੀ ਦਾ ਪ੍ਰਧਾਨ ਰੂਪ ਹੈ? ਸੂਫੀ ਕਾਵਿ ਦਾ। ਭੂਰਿਆਂ ਵਾਲੇ ਰਾਜੇ ਕੀਤੇ ਮੁਗਲਾਂ ਜ਼ਹਿਰ ਪਿਆਲੇ ਪੀਤੇ ਪਹਿਲ ਵਿੱਚ ਪਹਿਲਾ ਸੰਕੇਤ ਕਿਸ ਵੱਲ ਹੈ? ਇਹਦੇ ਵਿੱਚ ਪਹਿਲਾ ਸੰਕੇਤ ਕਿਹਦੇ ਵੱਲ ਆ? ਸਿੱਖ। ਡਿਊਢਾਂ ਰੂਪ ਦੀ ਰਚਨਾ ਕਿਸ ਪੰਜਾਬੀ ਕਵੀ ਨੇ ਕੀਤੀ? ਡਿਊਢਾਂ, ਸਾਡੇ ਕੋਲ ਆਨਸਰ ਆਊਗਾ ਹਾਸ਼ਮ ਨੇ। ਤਸੱਵੁਫ ਦਾ ਸੰਬੰਧ ਹੈ ਰਹੱਸਵਾਦ ਨਾਲ। ਸ਼ਾਹ ਹੁਸੈਨ ਦਾ ਸੰਬੰਧ ਕਿਸ ਸੂਫੀ ਸੰਪਰਦਾ ਨਾਲ ਹੈ? ਸ਼ਾਹ ਹੁਸੈਨ ਬਾਰੇ ਪੜ੍ਹਿਆ ਤੁਸੀਂ। ਸ਼ਾਹ ਹੁਸੈਨ ਦਾ ਸੰਬੰਧ ਕਿਹੜੀ ਸੂਫੀ ਜਿਹੜੀ ਸੀਗੀ ਸੰਪਰਦਾ ਸੀਗੀ ਉਹਦੇ ਨਾਲ ਸੀ? ਮਲਾਮਤੀ। ਥਿਊਰੀ ਪੋਰਸ਼ਨ ਦੇ ਵਿੱਚ ਜਾ ਕੇ ਤੁਹਾਨੂੰ ਇਹ ਵੀਡੀਓ ਦੇਖਣੀਆਂ ਚਾਹੀਦੀਆਂ ਨੇ ਤਾਂ ਕਿ ਐਮਸੀਕਿਊ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਚਿਸ਼ਤੀ ਸੰਪਰਦਾਇ ਨਾਲ ਸੰਬੰਧਿਤ ਸੂਫੀ ਹੈ। ਚਿਸ਼ਤੀ ਸੰਪਰਦਾਇ ਨਾਲ ਸੰਬੰਧਿਤ ਸੂਫੀ ਕਿਹੜਾ ਏ? ਫਰੀਦ। ਸੂਫੀ ਸੰਪਰਦਾ ਦਾ ਪਰਿਭਾਸ਼ਿਕ ਨਾਂ, ਪਰਿਭਾਸ਼ਿਕ ਨਾਂ ਕੀ ਹੈ ਸੂਫੀ ਸੰਪਰਦਾ ਦਾ? ਸੂਫ। ਦਰ ਖੁੱਲ੍ਹਾ ਹਸ਼ਰ ਅਜਾਬ ਦਾ, ਬੁਰਾ ਹਾਲ ਹੋਇਆ ਪੰਜਾਬ ਦਾ ਪੰਕਤੀਆਂ ਦਾ ਲੇਖਕ ਕੌਣ ਆ? ਇਹਨਾਂ ਪੰਕਤੀਆਂ ਦਾ ਲੇਖਕ ਹੈਗਾ ਬੁੱਲੇ ਸ਼ਾਹ। ਮਿੱਤਰਾਂ ਦੀ ਮਿਜ਼ਮਾਨੀ ਖਾਤਰ ਦਿਲ ਦਾ ਲਹੂ ਛਾਣੀ ਦਾ ਪੰਕਤੀ ਕਿਹਦੀ ਪੰਕਤੀ ਹੈ ਇਹ? ਸ਼ਾਹ ਹੁਸੈਨ ਦੀ ਪੰਕਤੀ ਹੈ ਇਹ। ਤਸੱਵੁਫ ਦਾ ਸੰਬੰਧ ਕਿਸ ਧਾਰਾ ਨਾਲ ਹੈ? ਤਸੱਵੁਫ ਦਾ ਸੰਬੰਧ ਜਿਹੜਾ ਹੈਗਾ, ਅਸੀਂ ਪਹਿਲਾਂ ਵੀ ਗੱਲ ਕੀਤੀ ਆ, ਉਹ ਸੂਫੀ ਧਾਰਾ ਨਾਲ। ਬੁੱਲੇ ਸ਼ਾਹ ਦਾ ਸੰਬੰਧ ਇੱਥੇ ਸੰਪਰਦਾਵਾਂ ਦੇ ਨਾਮ ਦਿੱਤੇ ਹੋਏ ਨੇ, ਤਾਂ ਬੁੱਲੇ ਸ਼ਾਹ ਕਿਹੜੀ ਸੰਪਰਦਾ ਨਾਲ ਸੰਬੰਧਿਤ ਸੀਗਾ? ਕਾਦਰੀ ਨਾਲ। ਸੂਫੀ ਮਤ ਹੈ। ਹੁਣ ਸੂਫੀ ਮਤ ਬਾਰੇ ਤੁਸੀਂ ਕੀ ਜਾਣਦੇ ਹੋ? ਚਾਰ ਲਾਈਨਾਂ ਦਿੱਤੀਆਂ ਹੋਈਆਂ ਨੇ ਤੁਹਾਨੂੰ, ਤਾਂ ਚਾਰਾਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਸੂਫੀ ਮਤ ਹੈ ਜਿਹੜਾ ਉਹ ਇਸਲਾਮੀ ਧਾਰਮਿਕ ਵਿਸ਼ਵਾਸਾਂ ਨੂੰ ਦੁਨਿਆਵੀ ਹਕੀਕਤਾਂ ਮੁਤਾਬਕ ਢਾਲਣ ਵਾਲੀ ਲਹਿਰ ਹੈ। ਸੁਲਤਾਨ ਬਾਹੂ ਨੇ ਰਚਨਾ ਕੀਤੀ। ਕਿਹਦੀ ਰਚਨਾ ਕੀਤੀ ਸੀ ਸੁਲਤਾਨ ਬਾਹੂ ਨੇ? ਸੀਰਫੀਆਂ ਦੀ। ਮੈਂ ਵਾਰੀ-ਵਾਰੀ ਕਹਿੰਦੀ ਹਾਂ, ਜੇ ਥਿਊਰੀ ਪਾਰਟ ਨਹੀਂ ਕਰੋਗੇ ਤਾਂ ਤੁਹਾਨੂੰ ਐਮ ਸੀ ਕਿਊ ਨੇ ਜਿਹੜੇ ਬਹੁਤ ਔਖੇ ਲੱਗਣਗੇ। ਇਸ ਲਈ ਥਿਊਰੀ ਪਾਰਟ ਨੂੰ ਜ਼ਿਆਦਾ ਸਮਾਂ ਦੇ ਕੇ ਫਿਰ ਐਮ ਸੀ ਕਿਊ ਕਰਨ ਦੀ ਕੋਸ਼ਿਸ਼ ਕਰੋ। ਇਹਨਾਂ ਸੂਫੀ ਕਵੀਆਂ ਦਾ ਕਿਹੜਾ ਇਤਿਹਾਸਿਕ ਕ੍ਰਮ ਠੀਕ ਹੈ? ਕਿਹੜੇ ਇਤਿਹਾਸਿਕ ਕ੍ਰਮ ਦੇ ਅਨੁਸਾਰ ਜਿਹੜੇ ਸੂਫੀ ਕਵੀ ਆਉਂਦੇ ਨੇ? ਸਭ ਤੋਂ ਪਹਿਲਾਂ ਕੌਣ ਹੋਇਆ? ਸੀਕੁਐਂਸ ਵਾਈਜ਼ ਅਸੀਂ ਦੱਸਣਾ, ਤਾਂ ਸਾਡਾ ਉੱਤਰ ਆਊਗਾ ਆੜਾ। ਪਹਿਲਾਂ ਸ਼ੇਖ ਫਰੀਦ ਹੋਏ, ਫਿਰ ਸ਼ਾਹ ਮੁਹੰਮਦ, ਸੁਲਤਾਨ ਬਾਹੂ ਤੇ ਬਾਅਦ ਚ ਬੁੱਲੇ ਸ਼ਾਹ। ਸੂਫੀ ਮਤ ਦੇ ਰਹੱਸਵਾਦ ਨੂੰ ਕਹਿੰਦੇ ਹਨ, ਕੀ ਕਹਿੰਦੇ ਨੇ ਸੂਫੀ ਮਤ ਦੇ ਰਹੱਸਵਾਦ ਨੂੰ? ਵਾਰੀ-ਵਾਰੀ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਤਸੱਵੁਫ। ਬੁੱਲੇ ਸ਼ਾਹ ਦੀ ਸੂਫੀ ਵਿਚਾਰਧਾਰਾ ਪ੍ਰਭਾਵਿਤ ਹੈ। ਬੁੱਲੇ ਸ਼ਾਹ ਦੀ ਸੂਫੀ ਵਿਚਾਰਧਾਰਾ ਕਿਹਦੇ ਤੋਂ ਪ੍ਰਭਾਵਿਤ ਹੈ? ਵੇਦਾਂਤ ਤੋਂ। ਸੂਫੀਆਂ ਦੇ ਵਹਿਦਤ ਉਲ ਵਜੂਦ ਸਿਧਾਂਤ ਤੋਂ ਭਾਵ ਆ, ਇੱਕ ਸਿਧਾਂਤ ਆ ਸੂਫੀਆਂ ਦਾ ਵਹਿਦਤ ਉਲ ਵਜੂਦ, ਤਾਂ ਇਹਦਾ ਕੀ ਮਤਲਬ ਆ? ਇਹਦਾ ਮਤਲਬ ਆ ਖੁਦਾ ਹਰ ਥਾਂ ਤੇ ਹੈ। ਸੂਫੀ ਮਤ ਵਿੱਚ ਦਰਵੇਸ਼ੀ ਤੋਂ ਭਾਵ ਆ, ਦਰਵੇਸ਼ੀ ਸ਼ਬਦ ਆਉਂਦਾ ਸੂਫੀ ਮਤ ਦੇ ਵਿੱਚ ਵਾਰੀ-ਵਾਰੀ, ਤਾਂ ਇਹਦਾ ਕੀ ਮਤਲਬ ਆ ਦਰਵੇਸ਼ੀ ਦਾ? ਇਹਦਾ ਮਤਲਬ ਦੁਨੀਆ ਤੋਂ ਬੇਨਿਆਜ਼ ਹੋ ਕੇ ਰੱਬ ਦੀ ਇਬਾਦਤ ਕਰਨ ਵਾਲਾ। ਸੂਫੀ ਮਤ ਵਿੱਚ ਰਿਆਕਾਰੀ, ਰਿਆਕਾਰੀ ਸ਼ਬਦ ਆਉਂਦਾ ਏ। ਰਿਆਕਾਰੀ ਦਾ ਕੀ ਮਤਲਬ ਆ? ਸੂਫੀ ਮਤ ਦੇ ਵਿੱਚ ਦਿਖਾਵਾ ਤੇ ਪਖੰਡ ਤੋਂ ਬਚੋ। ਸੂਫੀ ਮਤ ਵਿੱਚ ਤਵੱਕਲ ਸ਼ਬਦ ਆਉਂਦਾ ਇੱਕ, ਤਵੱਕਲ। ਤਵੱਕਲ ਦਾ ਕੀ ਮਤਲਬ ਆ? ਰੱਬ ਦੀ ਹਸਤੀ ਤੇ ਪੂਰਾ ਵਿਸ਼ਵਾਸ ਕਰਨਾ। ਹਜ਼ਰਤ ਨਿਜ਼ਾਮੂਦੀਨ ਔਲੀਆ ਦਾ ਕਿਸ ਸਿਲਸਿਲੇ ਨਾਲ ਸੰਬੰਧ ਸੀ? ਹਜ਼ਰਤ ਨਿਜ਼ਾਮੂਦੀਨ ਔਲੀਆ ਦਾ ਕਿਸ ਸਿਲਸਿਲੇ ਨਾਲ ਸੰਬੰਧ ਸੀ? ਕਾਦਰੀ ਨਾਲ। ਸੂਫੀ ਮਤ ਵਿੱਚ ਸ਼ਿਰਕ, ਸ਼ਿਰਕ ਸ਼ਬਦ ਆ ਇੱਕ, ਇਹ ਤੋਂ ਕੀ ਭਾਵ ਲਿਆ ਜਾਂਦਾ ਹੈ? ਸੂਫੀ ਮਤ ਦੇ ਜਿਹੜੇ ਸ਼ਬਦ ਨੇ ਇਹਨਾਂ ਨੂੰ ਧਿਆਨ ਨਾਲ ਕਰਨਾ ਹੈ ਤੁਸੀਂ, ਇਹਨਾਂ ਦੇ ਵਿੱਚੋਂ ਕੁਐਸਚਨ ਆ ਜਾਂਦਾ ਹੁੰਦਾ ਹੈ। ਤਾਂ ਇਹਦਾ ਮਤਲਬ ਆ ਰੱਬ ਜਾਂ ਅੱਲਾ ਨਾਲ ਕਿਸੇ ਹੋਰ ਦੀ ਪੂਜਾ ਕਰਨਾ। ਕਿਹੜੇ ਲੇਖਕ ਉੱਨੀਵੀਂ ਸਦੀ ਦੇ ਨੇ? ਉੱਨੀਵੀਂ ਸਦੀ ਦੇ ਲੇਖਕ ਦੱਸਣੇ ਨੇ ਸੂਫੀ ਕਵੀ ਅਸੀਂ, ਸੌਰੀ ਸੂਫੀ ਲੇਖਕ।
ਪਹਿਲਾ ਆਨਸਰ ਆਊ ਸਾਡਾ ਗੁਲਾਮ ਫਰੀਦ, ਭਗਵਾਨ ਸਿੰਘ, ਹਾਸ਼ਮ, ਅਹਿਮਦ ਯਾਰ। ਸੂਫੀ ਰਹੱਸਵਾਦ ਅਨੁਸਾਰ ਰੂਹ ਦੇ ਅਸਲੀ ਟਿਕਾਣੇ ਨੂੰ ਆਖਿਆ ਜਾਂਦਾ ਹੈ। ਸੂਫੀ ਰਹੱਸਵਾਦ ਵਿੱਚ ਰੂਹ ਦੇ ਅਸਲੀ ਟਿਕਾਣੇ ਨੂੰ ਕੀ ਕਿਹਾ ਜਾਂਦਾ ਏ? ਆਲਮੇ ਜ਼ਾਤ, ਆਲਮੇ ਜ਼ਾਤ। ਤਾਂ ਇਹ ਸੀਗੇ ਐਮਸੀਕਿਊਜ਼ ਤੁਹਾਡੇ ਸੂਫੀ ਕਾਵਿ ਵਾਲੇ ਲੈਸਨ ਚੋਂ। ਅੱਗੇ ਅਸੀਂ ਗੁਰਮਤਿ ਕਾਵਿ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ। ਫਿਰ ਮਿਲਦੇ ਹਾਂ ਨੈਕਸਟ। Okay, thanks.